ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਜੀਵਨ ਜੁਗਤ ਸਮਾਗਮਾਂ ਦੀ ਲੜੀ ਤਹਿਤ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ 6 ਜੁਲਾਈ ਤੋਂ 23 ਅਗਸਤ ਤੱਕ ਵੱਖ-ਵੱਖ ਧਾਰਮਿਕ ਅਸਥਾਨਾਂ ਤੇ ਸਮਾਗਮ ਕਰਵਾਏ ਜਾ ਰਹੇ ਹਨ।
ਬੜੇ ਵਿਸਤਾਰ ਨਾਲ ਭਾਈ ਦਵਿੰਦਰ ਸਿੰਘ ਜੀ, ਜਿਹੜੇ ਕਿ ਸਟੇਜ ਦੇ ਧਨੀ ਹਨ, ਸਟੇਜਾਂ ਦੇ ਜਿਹੜੀਆਂ ਨਾਮਵਰ ਸਟੇਜਾਂ ਹੁੰਦੀਆਂ ਹਨ, ਇਹ ਉੱਥੇ ਰੰਗ ਭਰ ਦਿੰਦੇ ਹਨ ਤੇ ਇਹ ਸੁਸਾਇਟੀ ਦੇ ਮੋਢੀ ਹਨ। ਇਹਨਾਂ ਨੇ ਬੜੇ ਵਿਸਤਾਰ ਨਾਲ ਆਪ ਜੀ ਨੂੰ ਇਹ ਪ੍ਰੋਗਰਾਮ ਦੱਸ ਦਿੱਤਾ ਹੈ। 28 ਪ੍ਰੋਗਰਾਮਾਂ ਦੇ ਗੁਲਦਸਤਾ ਹੈ, ਜਿਨ੍ਹੇ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੀ ਨਗਰੀ ਦੀ ਪਰਿਕਰਮਾ ਕਰਨੀ ਹੈ, ਹੋਕਾ ਦੇਣਾ ਹੈ ਕਿ ਸਰਬ ਸਾਂਝੇ ਗੁਰੂ ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੇ ਬਾਹਰਾ ਜੀਓ। ਤੇ ਜਿਨ੍ਹਾਂ ਦਾ ਉਪਦੇਸ਼ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਰਬ ਸਾਂਝਾ ਉਪਦੇਸ਼ ਸਾਰੇ ਧਰਮਾਂ ਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹਿੰਦੂ ਭਗਤਾਂ, ਮੁਸਲਮਾਨ ਫਕੀਰਾਂ, ਭੱਟਾਂ ਅਤੇ ਗੁਰਸਿੱਖਾਂ ਦੀ ਬਾਣੀ ਸਤਿਗੁਰਾਂ ਨੇ ਇੱਕ ਆਸ਼ੇ ਨੂੰ ਜਿਹੜੇ ਮੰਨਦੇ ਸਨ, ਜਿਹੜੇ ਇੱਕ ਓੰਕਾਰ ਨੂੰ ਮੰਨਦੇ ਸਨ, ਜਿਨ੍ਹਾਂ ਦਾ ਇੱਕ ਆਸ਼ਾ ਸੀ ਵਾਹਿਗੁਰੂ ਅਕਾਲ ਪੁਰਖ ਤੇ, ਉਹਨਾਂ ਦੀ ਬਾਣੀ ਨੂੰ ਦਰਜ ਕੀਤਾ ਅਤੇ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਉੱਥੇ ਧੰਨ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਗੁਰਦਾਸ ਜੀ ਨੂੰ ਟੇਕਦੇ ਹਾਂ, ਭਗਤ ਕਬੀਰ ਜੀ ਨੂੰ ਟੇਕਦੇ ਹਾਂ, ਫਰੀਦ ਜੀ ਨੂੰ ਟੇਕਦੇ ਹਾਂ, ਰਾਮਾਨੰਦ ਜੀ ਨੂੰ ਆਦਿਕ, ਨਾਮਦੇਵ ਜੀ ਨੂੰ, ਸਾਡਾ ਮੱਥਾ ਸਾਰਿਆਂ ਨੂੰ ਨਮਸਕਾਰ ਹੁੰਦਾ ਹੈ। ਸੋ ਇਹ ਸਾਂਝੇ ਗੁਰੂ ਸਾਰਿਆਂ ਦੇ ਹਨ, ਜਿੱਥੋਂ ਸਾਂਝਾ ਉਪਦੇਸ਼ ਹੈ। ਉਹ ਸਤਿਗੁਰਾਂ ਦਾ ਪੁਰਬ, ਉਹ ਦਿਹਾੜਾ ਜਿਸ ਦਿਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਾਮਸਰ ਗੁਰਦੁਆਰਾ ਵਿਖੇ ਇਹ ਕਾਰਜ ਕੀਤਾ, ਸਾਰੀ ਬਾਣੀ ਇਕੱਤਰ ਕੀਤੀ, ਭੱਟਾਂ, ਫਕੀਰਾਂ, ਦਰਵੇਸ਼ਾਂ ਦੀ ਬਾਣੀ ਨੂੰ ਇੱਕ ਜਗ੍ਹਾ ਇਕੱਤਰ ਕਰਕੇ ਭਾਈ ਗੁਰਦਾਸ ਜੀ ਰਾਹੀਂ ਸੰਪਾਦਨਾ ਕੀਤੀ, ਇੱਥੇ ਡੇਰਾ ਲਾਇਆ, ਤਪੋਵਨ ਬਣਾਇਆ ਗੁਰਦੁਆਰਾ ਰਾਮਸਰ ਸਾਹਿਬ ਨੂੰ। ਅਤੇ ਫਿਰ ਜਦੋਂ ਇਹ ਕਾਰਜ ਪੂਰਾ ਹੋ ਗਿਆ, ਪੂਰਬ ਸੰਧਿਆ ਤੇ ਸਾਰੀ ਤਿਆਰੀ ਕੀਤੀ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਇਹ ਇਤਿਹਾਸਕ ਦਿਨ ਹੈ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅੱਜ ਦੇਖਦੇ ਹੋ। ਇਹ ਪ੍ਰਕਾਸ਼, ਪਹਿਲਾ ਪ੍ਰਕਾਸ਼ ਗੁਰੂ ਅਰਜਨ ਦੇਵ ਜੀ ਨੇ ਕੀਤਾ। ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਥਾਪਿਆ। ਉਸ ਦਿਨ ਤੋਂ ਇਹ ਪ੍ਰਕਾਸ਼ ਚੱਲਿਆ ਆ ਰਿਹਾ ਹੈ। ਗੁਰੂ ਦੀ ਬਾਣੀ ਦਾ ਕੀਰਤਨ, ਹਰ ਜਸ, ਅੱਠੇ ਪਹਿਰ ਦੀ ਸੇਵਾ ਸਾਰੇ ਜਗਤ ਨੂੰ ਸੱਚ ਦਾ ਸੁਨੇਹਾ ਦੇ ਰਹੀ ਹੈ। ਉਹ ਮਹਾਨ ਦਿਹਾੜਾ ਜਿਹਨੂੰ ਅਸੀਂ ਪਹਿਲਾ ਪ੍ਰਕਾਸ਼ ਦਿਹਾੜਾ ਕਹਿੰਦੇ ਹਾਂ, ਪਹਿਲਾ ਪ੍ਰਕਾਸ਼ ਦਿਵਸ ਕਹਿੰਦੇ ਹਾਂ, ਪਹਿਲਾ ਪ੍ਰਕਾਸ਼ ਦਿਵਸ ਗੁਰਪੁਰਬ ਕਹਿੰਦੇ ਹਾਂ, ਕਿ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅੰਦਰ ਸ਼ੁਰੂ ਹੋਇਆ।
ਉਸ ਦਿਨ ਨੂੰ ਇਹ ਸਮਰਪਿਤ ਹੈ। ਇਹ ਉਹ ਦਿਹਾੜਾ ਹੀ ਹੈ ਜਿਹੜਾ ਅਸੀਂ ਮਨਾ ਰਹੇ ਹਾਂ, 24 ਅਗਸਤ ਨੂੰ ਆ ਰਿਹਾ ਹੈ। ਅਤੇ ਇਹਨਾਂ ਪ੍ਰੋਗਰਾਮ ਦੀ ਵਿਲੱਖਣਤਾ ਨਿਆਰੀ ਹੈ। ਸਾਰੇ ਹਿੰਦੁਸਤਾਨ 'ਚ ਪ੍ਰੋਗਰਾਮ ਹੁੰਦੇ ਹੋਣਗੇ, ਪਰ ਇਹ ਅੰਮ੍ਰਿਤਸਰ ਦਾ ਜੀਵਨ ਜੁਗਤ ਸਮਾਗਮ, ਗੁਰੂ ਦਾ ਸ਼ਬਦ ਹੀ ਜੀਵਨ ਦੀ ਜੁਗਤੀ ਦੱਸਦਾ ਹੈ। ਇਹਦੀ ਵਿਲੱਖਣਤਾ ਇਹ ਹੈ ਕਿ ਰੋਜ਼ ਜਿਵੇਂ ਗੁਰਪੁਰਬ ਗੁਰੂ ਨਾਨਕ ਸਾਹਿਬ ਦਾ ਹੈ, ਜਿੱਥੇ ਸਮਾਗਮ ਹੋਣਗੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹੀਆਂ ਜਾਣਗੀਆਂ। ਇੱਥੇ ਰੋਜ਼ ਵੱਖਰਾ ਵਿਸ਼ਾ ਹੈ। ਗੁਰੂ ਗ੍ਰੰਥ ਸਾਹਿਬ ਦਾ ਆਸ਼ਾ ਜੋ ਵੱਖੋ ਵੱਖਰੇ ਹਨ, ਉਹਨਾਂ ਨੂੰ ਰੋਜ਼ ਵੱਖੋ ਵੱਖਰੇ ਵਿਦਵਾਨ ਸਿੰਘ ਸਾਹਿਬਾਨ, ਗੁਰੂ ਘਰ ਦੇ ਕੀਰਤਨੀਏ, ਉਹਨਾਂ ਨੂੰ ਰੋਜ਼ ਇੱਕ ਵਿਸ਼ਾ ਦਿੱਤਾ ਜਾਂਦਾ ਹੈ। ਜਿਸੇ ਇੱਕ ਵਿਸ਼ਾ ਹੈ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਧੰਨ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਚੋਂ। ਜਿਸ ਦਿਨ ਇਹ ਵਿਸ਼ਾ ਰੱਖਿਆ, ਸਾਰੇ ਕੀਰਤਨੀਆਂ ਨੇ, ਕਥਾਵਾਚਕ ਨੇ ਉਸ ਵਿਸ਼ੇ ਨੂੰ ਲੈਣਾ ਹੈ। ਅੰਤਰੀਵ ਭਾਵ ਉਹਦਾ ਕੇਂਦਰੀ ਧੁਰਾ ਉਹ ਵਿਸ਼ਾ ਹੋਣਾ ਹੈ। ਇਹਦੀ ਵਿਲੱਖਣਤਾ ਹੈ। ਰੋਜ਼ ਵੱਖਰੇ ਵਿਸ਼ੇ 'ਤੇ ਸਾਰੇ ਪ੍ਰੋਗਰਾਮ ਚੱਲਣੇ ਹਨ, ਉਹ ਰੋਚਕ ਬਣ ਜਾਂਦੇ ਹਨ, ਕਸ਼ਿਸ਼ ਹੋ ਜਾਂਦੀ ਹੈ। ਸੰਗਤਾਂ ਨੂੰ ਵੀ ਹੁੰਦਾ ਹੈ ਕਿ ਅੱਜ ਇਹ ਵਿਸ਼ਾ ਹੈ, ਇਹ ਵਿਸ਼ਾ ਸੁਣਨ ਦੀ ਮੈਨੂੰ ਤਾਂਘ ਹੈ, ਇਸ 'ਤੇ ਕਥਾ ਹੋਏਗੀ, ਕੀਰਤਨ ਹੋਏਗਾ। ਇਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਗੁਰੂ ਘਰ ਦੇ ਕੀਰਤਨੀਆਂ ਨੂੰ, ਕਥਾਵਾਚਕਾਂ ਨੂੰ ਪਹਿਲਾਂ ਇਹਦੀ ਤਿਆਰੀ ਕਰਦੇ ਹਨ ਬਈ ਇਹ ਵਿਸ਼ਾ ਦਿੱਤਾ ਗਿਆ ਹੈ ਅਤੇ ਇਹਦੀ ਪ੍ਰਿਪੇਅਰ ਹੋ ਕੇ ਜਾਣਾ ਹੈ। ਸੋ ਇਹਦੀ ਬੜੀ ਅਹਿਮੀਅਤ ਹੈ। ਇਹ 28 ਪ੍ਰੋਗਰਾਮ, ਇਹਦੇ 28 ਵਿਸ਼ੇ ਹਨ। ਵਿਸ਼ੇ ਜਿਹੜੇ ਹਨ ਗੁਰੂ ਗ੍ਰੰਥ ਸਾਹਿਬ ਦੀ ਸਾਂਝੀ ਸੋਚ 'ਚੋਂ ਹਨ। ਬੜੇ ਸਾਰੇ ਗੁਰੂ ਸਾਹਿਬ ਨੇ ਸਾਨੂੰ ਉਦੇਸ਼ ਦਿੱਤੇ, ਸਾਨੂੰ ਉਪਦੇਸ਼ ਦਿੱਤੇ। ਜਿਵੇਂ ਕਿ ਗੁਰੂ ਸਾਹਿਬ ਨੇ ਕਿਹਾ ਕਿ ਉਸਤਤ ਮਨ ਮੇ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀ। ਇਹ ਉਪਦੇਸ਼ ਹੈ ਇਹਦੇ ਵਿੱਚ ਸਾਡੇ ਲਈ। ਚਰਨ ਚਲੋ ਮਾਰਗ ਗੋਬਿੰਦ, ਬਈ ਵਾਹਿਗੁਰੂ ਦੇ ਮਾਰਗ 'ਤੇ ਚੱਲ ਤੂੰ, ਸਾਰਿਆਂ ਲਈ ਸਾਂਝਾ। ਉਹ 'ਚ ਰਾਮ ਰਹੀਮ ਸਾਰੇ ਆ ਜਾਂਦੇ ਹਨ, ਅੱਲਾ ਸਾਰਿਆਂ ਲਈ ਇਹ ਸਾਂਝਾ। ਗੁਰੂ ਸਾਹਿਬ ਦੇ ਜਿਹੜੇ ਭਗਤ ਸਨ, ਉਹਨਾਂ ਦੇ ਜਿਹੜੇ ਸ਼ਿਸ਼ ਸਨ, ਉਹਨਾਂ 'ਚ ਮੁਸਲਮਾਨ ਵੀ ਸਨ, ਹਿੰਦੂ ਭਗਤ ਵੀ ਸਨ, ਸਾਰੇ ਸਨ ਸਾਂਝੇ ਉਪਦੇਸ਼ 'ਚ। ਸੋ ਉਸ ਆਸ਼ੇ ਨੂੰ ਲੈ ਕੇ ਮਹਾਨ ਗੁਰਪੁਰਬ ਦਸਾਂ ਪਾਤਸ਼ਾਹੀਆਂ ਦਾ, ਸਮੂਹ ਭਗਤਾਂ ਭੱਟਾਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਇਹਦੇ ਵਿੱਚ ਅਸੀਂ ਕ੍ਰੈਡਿਟ ਬਿਲਕੁਲ ਨਹੀਂ ਲੈਂਦੇ। ਸਾਡੀ ਸਭਾ ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ, ਜਿਵੇਂ ਭਾਈ ਸਾਹਿਬ ਨੇ ਦੱਸਿਆ, 1983 ਤੋਂ ਇਹ ਸੇਵਾ ਕਰ ਰਹੀ ਹੈ। ਹਰ ਸਾਲ ਇਹ ਸਮਾਗਮ ਹੁੰਦੇ ਹਨ। ਇਹ ਸਮਾਗਮ ਅਸੀਂ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਕਰਦੇ ਹਾਂ। ਅਸੀਂ ਸ਼੍ਰੋਮਣੀ ਕਮੇਟੀ ਨੂੰ ਨਾਲ ਲੈਂਦੇ ਹਾਂ, ਧਰਮ ਪ੍ਰਚਾਰ ਕਮੇਟੀ, ਅੰਮ੍ਰਿਤਸਰ ਦੇ 28 ਜਗ੍ਹਾ 'ਤੇ ਪ੍ਰੋਗਰਾਮ ਹੋਣੇ ਹਨ, ਉਹਨਾਂ ਦੇ ਪ੍ਰਬੰਧਕ, ਉਹਨਾਂ ਦੇ ਪ੍ਰਧਾਨ, ਸਕੱਤਰ ਜਿਹੜੇ ਹਨ, ਉਹਨਾਂ ਨੂੰ ਨਾਲ ਲੈਂਦੇ ਹਾਂ। ਜਿਵੇਂ ਚੀਫ ਖਾਲਸਾ ਦੀਵਾਨ ਹੈ, ਹੋਰ ਸੰਸਥਾਵਾਂ ਹਨ, ਉਹ ਸਾਰੇ ਸਾਡੇ ਨਾਲ ਹੁੰਦੇ ਹਨ। ਸੋ ਇਹ ਪ੍ਰੋਗਰਾਮਾਂ ਦੇ ਵਿੱਚ ਸਾਡੀ ਇਹੀ ਹੁੰਦੀ ਹੈ ਕਿ ਆਓ ਸੱਚ ਦਾ ਸੁਨੇਹਾ ਲਈਏ। ਇਹ ਜੀਵਨ ਜਿਹੜਾ ਮਿਲਿਆ ਹੈ ਨਾ, ਮਨੁੱਖਾ ਜਨਮ, ਇਹ ਵਾਹਿਗੁਰੂ ਦੇ ਮਿਲਾਪ ਦਾ ਹੈ।
ਬਈ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਉਸ ਦਾ ਨਾਮ ਜਪ ਲੈ, ਤੂੰ ਸੁਰਖਰੂ ਹੋ ਜਾਏਗਾ। ਇਹ ਜੁਗਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੱਸਦੀ ਹੈ। ਜੀਵਨ ਜੁਗਤ ਇਸ ਲਈ ਇਹਦਾ ਨਾਂ ਰੱਖਿਆ ਹੈ। ਅਸੀਂ ਤਾਂ, ਤੁਸੀਂ ਸਾਰੇ ਪੱਤਰਕਾਰ ਆਏ ਹੋ, ਤੁਸੀਂ ਸਾਰਿਆਂ ਨੂੰ ਸੁਨੇਹਾ ਦੇਣਾ। ਸਾਡਾ ਤਾਂ ਸੁਨੇਹਾ ਇਹ ਵੀ ਹੁੰਦਾ, ਜਸ ਜੀ ਬੈਠੇ ਹਾਂ, ਮੈਂ ਜਾਂ ਤੁਹਾਨੂੰ ਕਹਿਣਾ ਵੀ ਤੁਸੀਂ ਵੀ ਆਓ। ਸਾਰਿਆਂ ਲਈ ਇਹ ਸੁਨੇਹਾ ਹੈ, ਸਾਰੀਆਂ ਕੌਮਾਂ ਲਈ, ਸਾਰਿਆਂ ਧਰਮਾਂ ਲਈ ਕਿ ਇਹਨਾਂ ਸਮਾਗਮਾਂ 'ਚ ਆਓ। ਅਸੀਂ ਜਿਹੜਾ ਜੀਵਨ ਦਾ ਮਨੋਰਥ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਹਨ, ਜੋ ਗੁਰੂ ਨਾਨਕ ਦੇਵ ਜੀ ਦੱਸਦੇ ਹਨ, ਜੋ ਦਸਾਂ ਪਾਤਸ਼ਾਹੀਆਂ ਦੱਸਦੀਆਂ ਹਨ, ਉਹਨਾਂ ਨੂੰ ਧਾਰਨ ਕਰੀਏ। ਬੜਾ ਯੋਗਦਾਨ ਸਾਡੇ ਮੇਰੇ ਨਾਲ ਬੈਠੇ ਹਨ ਸਰ ਖੁਰਿੰਦਰ ਸਿੰਘ ਜੀ ਸਵਰਨ ਹਾਊਸ ਵਾਲੇ।
ਛੱਡੋ ਮਹਾਰਾਜ ਜੀ।
ਇਹਨਾਂ ਦੀ ਬੜੀ ਲੋਚਾ ਹੁੰਦੀ ਹੈ। ਇਹ ਤਾਂ ਮੈਂ ਨਾਂ ਲੈਂਦਾ ਤੇ ਕਹਿੰਦੇ ਆ ਵੀ ਜੀ ਆਇਆਂ ਨੂੰ, ਦੱਸੋ ਦੱਸੋ ਕਿੰਨੇ ਜਣੇ ਆਣਗੇ, ਕਿੰਨਿਆਂ ਦਾ ਪ੍ਰਬੰਧ ਕਰਨਾ ਹੈ। ਮੈਂ ਇਹਨਾਂ ਨੂੰ ਕਹਿਣਾ ਸੰਕੋਚ ਕਰਿਆ ਕਰੋ ਤੁਸੀਂ, ਪਰ ਇਹਨਾਂ 'ਚ ਉਤਸ਼ਾਹ। ਇਹ ਵੀ ਸ਼ੁਰੂ ਤੋਂ ਸਭਾ ਸੁਸਾਇਟੀਆਂ ਨਾਲ ਇਹ ਸਵਰਨ ਹਾਊਸ 'ਚ ਬੜੇ ਹੀ ਸਮਾਗਮ ਹੁੰਦੇ ਰਹੇ, ਬੜੀਆਂ ਸੁਸਾਇਟੀਆਂ ਵੱਲੋਂ ਹੁੰਦੇ ਰਹੇ। ਸੋ ਇਹ ਜਿਹੜਾ ਜੀਵਨ ਜੁਗਤ ਸਮਾਗਮ ਹੈ, ਇਹ ਜਿੱਥੇ ਅੱਜ ਤੁਸੀਂ ਆਏ ਹੋ, ਇਹਦੀਆਂ ਤੁਸੀਂ ਨਿਊਜ਼ ਦਿਓਗੇ, ਸੰਗਤਾਂ ਨੂੰ ਪਹੁੰਚਾਓਗੇ। ਇਹ ਬਾਕੀ ਦਿਨ ਜਿਹੜੇ ਰਹਿੰਦੇ ਹਨ, 24 ਅਗਸਤ ਤੱਕ ਚੱਲਣੇ ਹਨ, ਰੋਜ਼ਾਨਾ ਚੱਲਣੇ ਹਨ। ਇਹਦੀ ਰੋਜ਼ਾਨਾ ਦੀ ਤੁਹਾਨੂੰ ਐਸੀ ਉਡੀਕ ਹੋਵੇ ਕਿ ਅਸੀਂ ਇਹਨੂੰ ਕਵਰ ਕਰੀਏ। ਰੋਜ਼ ਦੇ ਪ੍ਰੋਗਰਾਮ ਸਾਰੇ ਹੀ ਅਹਿਮੀਅਤ ਹੈ, ਉਹਨਾਂ ਨੂੰ ਤੁਸੀਂ ਰੋਜ਼ਾਨਾ ਕਵਰ ਕਰੋ। ਉਹਦਾ ਵੱਖਰਾ ਕਾਲਮ ਇਹਦਾ ਰੱਖੋ, ਜਿਵੇਂ ਕਿ ਇਹ ਅਜੀਤ ਵਾਲੇ ਰੱਖਦੇ ਹਨ, ਸਾਰੇ ਬਾਕੀ ਵੀ ਦਿੰਦੇ ਹਨ ਸਾਰੇ, ਪਰ ਇਹਦਾ ਥੋੜ੍ਹਾ ਜਿਹਾ ਹੋਰ ਤੁਸੀਂ ਇਹਦੇ ਵਿੱਚ ਸਾਨੂੰ ਸਹਿਯੋਗ ਦਿਓ। ਇਹਦੇ ਵਿੱਚ ਸਾਰਾ ਇਹਨੂੰ ਕਵਰ ਕਰਕੇ ਇਹ ਸੱਚ ਦਾ ਸੰਦੇਸ਼ ਜੋ ਸੁਨੇਹਾ ਹੈ, ਇਹ ਸਾਰਿਆਂ ਤੱਕ ਪਹੁੰਚੇ ਅਤੇ ਸਾਡਾ ਸਾਰਿਆਂ ਦਾ ਰਲ ਮਿਲ ਕੇ ਜੀਵਨ ਜੁਗਤ ਸਮਾਗਮ ਮਨਾਉਣਾ ਸਫਲਾ ਹੋਵੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕੀਤੀ ਹੈ ਕਿ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਹੈ। 4 ਅਗਸਤ ਦੇ ਜੋ ਸਮਾਗਮ ਹਨ, ਉਹ ਗੁਰਦੁਆਰਾ ਸਾਹਿਬ ਭਾਈ ਸਾਹਿਬ ਭਾਈ ਵੀਰ ਸਿੰਘ ਨਿਵਾਸ ਸਥਾਨ, ਭਾਈ ਵੀਰ ਸਿੰਘ ਹਾਲ ਦੇ ਨਾਲ ਹੀ ਜੋ ਨਿਵਾਸ ਸਥਾਨ ਹੈ, ਜਿੱਥੇ ਭਾਈ ਸਾਹਿਬ ਭਾਈ ਵੀਰ ਜੀ ਨਿਵਾਸ ਕੀਤਾ, ਉਸ ਸਥਾਨ ਤੋਂ ਵੀ ਅੰਮ੍ਰਿਤ ਵੇਲੇ ਸਮਾਗਮ ਔਰ ਹਰ ਰੋਜ਼ ਵੱਖਰਾ ਵੱਖਰਾ ਵਿਸ਼ਾ ਹੈ, ਕਿਉਂਕਿ ਇਸ ਵਾਰ ਅਸੀਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮੁੱਚੀ ਮਨੁੱਖਤਾ ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਬਾਰੇ ਮਨਾ ਰਹੇ ਹਾਂ, ਉਸ ਨੂੰ ਸਮਰਪਿਤ ਹੀ ਇਹ ਸਮਾਗਮ ਵੀ ਹਨ ਔਰ ਉਹਨਾਂ ਨੂੰ ਵਿਸ਼ਿਆਂ ਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੇ ਵਿਸ਼ੇ ਵੀ ਲੈ ਕੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣਾ ਸਰਧਾ ਦੇ ਫੁੱਲ ਭੇਟ ਕਰਨੇ ਹਨ। ਤੋ ਜੋ 4 ਅਗਸਤ ਦਾ ਸਮਾਗਮ ਹੈ, ਉਹ ਭਾਈ ਸਾਹਿਬ ਭਾਈ ਵੀਰ ਸਿੰਘ ਨਿਵਾਸ ਸਥਾਨ ਤੋਂ ਸਵੇਰੇ 5 ਵਜੇ ਤੋਂ ਲੈ ਕੇ 6:30 ਵਜੇ ਤੱਕ। ਫਿਰ 5 ਅਗਸਤ ਦਾ ਗੁਰਦੁਆਰਾ ਸ਼੍ਰੀ ਤੂਤ ਸਾਹਿਬ ਸੁਲਤਾਨਵਿੰਡ ਰੋਡ ਵਿਖੇ, ਉਹ ਵੀ ਸਵੇਰ ਦੇ ਸਮਾਗਮ ਹਨ। ਫਿਰ 6 ਦਾ ਸਮਾਗਮ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸੰਤ ਐਵਨਿਊ, ਜੋ ਮਾਲ ਹੈ ਅਲਫਾ ਮਾਲ, ਉਹਦੇ ਬਿਲਕੁਲ ਸਾਹਮਣੇ ਜੀਟੀ ਰੋਡ ਤੇ। ਅਤੇ 7 ਅਗਸਤ ਦੇ ਸਮਾਗਮ ਜੋ ਹਨ, ਉਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਚੌਂਕ ਜੈ ਸਿੰਘ ਅੰਦਰੂਨ ਗਿਲਵਾਲੀ ਗੇਟ, ਉੱਥੇ ਸਮਾਗਮ ਹੋਣੇ ਹਨ। 8 ਅਗਸਤ ਦੇ ਸ਼ੁੱਕਰਵਾਰ ਦੇ ਸਮਾਗਮ ਗੁਰਦੁਆਰਾ ਸ੍ਰੀ ਕਲਗੀਧਰ ਜਥਾ ਬੀਬੀਆਂ ਕਿਲ੍ਹਾ ਭੰਗੀਆਂ ਨੇੜੇ ਸ਼ਕਤੀ ਨਗਰ, ਉਸ ਸਥਾਨ ਤੇ ਸਮਾਗਮ ਸਜਾਏ ਜਾਣੇ ਹਨ। ਅਤੇ 9 ਅਗਸਤ ਸ਼ਨੀਵਾਰ ਦੇ ਸਮਾਗਮ ਗੁਰਦੁਆਰਾ ਸ਼੍ਰੀ ਗੁਰੂ ਅੰਗਦ ਦੇਵ ਜੀ ਮਿਸ਼ਾ ਸਿੰਘ ਕਲੋਨੀ ਤਰਨਤਾਰਨ ਰੋਡ ਵਿਖੇ ਅਤੇ 10 ਅਗਸਤ ਇਤਵਾਰ ਦਾ ਜੋ ਸਮਾਗਮ ਹਨ, ਉਸ ਤੋਂ ਸਾਡੇ ਜਿੱਥੇ ਅੰਮ੍ਰਿਤ ਵੇਲੇ ਦਾ ਸਮਾਗਮ ਭਾਈ ਕਨ੍ਹਈਆ ਜੀ ਸਾਜਨ ਸਰਸਵਤੀ ਮਿਸ਼ਨ ਹਸਪਤਾਲ, ਜੋ ਕਿ ਗੁਰੂ ਗੋਬਿੰਦ ਸਿੰਘ ਨਗਰ ਬਾਰ-ਬਾਰ ਗਿਲਵਾਲੀ ਗੇਟ ਹੈ, ਉੱਥੇ ਸਜਾਏ ਜਾਣੇ ਹਨ। ਉਸ ਦੇ ਨਾਲ ਹੀ ਸਾਡੇ ਰਾਤਰੀ ਦੇ ਸਮਾਗਮ 10 ਅਗਸਤ ਨੂੰ ਸ਼ੁਰੂ ਹੋ ਜਾਣਗੇ ਅਤੇ ਰਾਤਰੀ ਦੇ ਸਮਾਗਮ ਗੁਰਦੁਆਰਾ ਪਿਪਲੀ ਸਾਹਿਬ ਪੁਤਲੀ ਘਰ ਵਿਖੇ ਜੋ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤੀ 9:30 ਵਜੇ ਚੱਲਣੇ ਹਨ। ਇਸੇ ਤਰ੍ਹਾਂ ਇਹ ਲੜੀਵਾਰ ਸਮਾਗਮ ਤਕਰੀਬਨ 23 ਅਗਸਤ ਤੱਕ ਸਤਿਗੁਰੂ ਦੀ ਕਿਰਪਾ ਨਾਲ ਚੱਲਣੇ ਹਨ। ਤੇ 23 ਅਗਸਤ ਦੇ ਜਿਹੜੇ ਵਿਸ਼ੇਸ਼ ਸਮਾਗਮ ਹਨ, ਉਹ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਬਾਅਦ ਦੁਪਹਿਰ 2 ਵਜੇ ਤੋਂ ਸ਼ੁਰੂ ਹੋਣਗੇ, ਜਿੱਥੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਉਹ ਸਾਰੀਆਂ ਸੰਗਤਾਂ ਨਾਲ ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਸ਼ਬਦ ਗੁਰਬਾਣੀ ਕੀਰਤਨ ਔਰ ਉਹਨਾਂ ਸਮਾਗਮਾਂ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ, ਭਾਈ ਸਰੂਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਭਾਈ ਹਰਜੋਤ ਸਿੰਘ ਜੀ ਜ਼ਖਮੀ ਜਲੰਧਰ ਵਾਲੇ, ਭਾਈ ਸਾਹਿਬ ਭਾਈ ਕਿਸ਼ਨ ਸਿੰਘ ਜੀ ਸੰਤਨ ਕੀ ਕੁਟੀਆ ਵਾਲੇ, ਭਾਈ ਰਜਿੰਦਰਪਾਲ ਸਿੰਘ ਲੁਧਿਆਣੇ ਵਾਲੇ, ਭਾਈ ਅਰਵਿੰਦਰਪਾਲ ਸਿੰਘ ਜੀ ਜੋ ਚੰਡੀਗੜ੍ਹ ਤੋਂ ਹਨ, ਇਹ ਸਾਰੇ ਜਥੇ ਦੇ ਔਰ ਸਿੰਘ ਸਾਹਿਬ ਜੀ ਨੇ ਸੰਗਤਾਂ ਦਰਸ਼ਨ ਕਰਨੇ ਹਨ। ਆਪ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਸਮਾਗਮਾਂ ਦੀ ਵੇਰਵਾ ਹੈ ਆਪ ਜੀ ਸਾਡੇ ਪਾਸੋਂ ਲੈ ਲਓ। ਅਤੇ ਨਾਲ ਹੀ ਦੂਜੀ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ ਜਿੱਥੇ ਤੁਸੀਂ ਆਪ ਜੀ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ, ਸਾਡੇ ਰਜਿਸਟਰ ਤੁਸੀਂ ਆਪ ਜੀ ਨੂੰ ਨੋਟ ਕਰਦੇ ਹੋ, ਅਸੀਂ ਇੱਕ ਨਾ WhatsApp 'ਤੇ ਗਰੁੱਪ ਬਣਾ ਲਾਂਗੇ ਤੁਹਾਡੇ ਨਾਲ ਅਟੈਚ, ਜੋ ਸਾਡੇ ਸਮਾਗਮ ਦੇ ਲੜੀਵਾਰ ਸਮਾਗਮ ਹੋਣਗੇ ਉਹ ਆਪ ਜੀ ਤੱਕ ਸ਼ੇਅਰ ਕਰਦੇ ਰਹਾਂਗੇ। ਆਪ ਜੀ ਵੀ ਜਿਹੜੇ ਸਮਾਗਮ ਸਾਡੇ ਸੰਗਤਾਂ ਤੱਕ ਪਹੁੰਚਾਓਗੇ, ਉਹੀ ਸਾਡੇ WhatsApp group 'ਤੇ ਨਾਲ ਨਾਲ ਸ਼ੇਅਰ ਕਰਦੇ ਰਹੋ, ਤਾਂ ਜੋ ਤੁਹਾਡੀ ਇਸ ਸੰਸਥਾ ਦੇ ਨਾਲ ਸਾਂਝ ਬਣੀ ਰਹੇਗੀ। ਇਸ ਸੰਸਥਾ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਹਿਯੋਗ ਦੁਆਰਾ ਇਹਨਾਂ ਸਮਾਗਮਾਂ ਨੂੰ ਚੜ੍ਹਦੀ ਕਲਾ ਵਿੱਚ ਸਤਿਗੁਰੂ ਦੀ ਕਿਰਪਾ ਨਾਲ ਸੰਪੰਨ ਕਰਨ ਲਈ ਯਤਨਸ਼ੀਲ ਰਹਾਂਗੇ। ਇਸ ਵਾਸਤੇ ਆਪ ਸਾਰਿਆਂ ਦੇ ਸਹਿਯੋਗ ਵਾਸਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ। ਫਿਰ ਮੈਂ ਬੇਨਤੀ ਕਰਾਂਗਾ, ਕਿਉਂਕਿ ਸਾਡੇ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਜਿਨ੍ਹਾਂ 'ਤੇ ਗੁਰੂ ਦੀ ਕਿਰਪਾ ਹੈ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿੱਥੇ ਆਪ ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਵੱਲੋਂ ਇਹ ਸਮਾਗਮ ਕਰਨ ਦਾ ਯਤਨ ਕਰਦੇ ਹਨ। ਉਹਨਾਂ ਦੀ ਇਹਨਾਂ ਦੇ ਮਨ ਦੀ ਜਿਹੜੀ ਭਾਵਨਾ ਹੈ ਕਿ ਇਸ ਗੁਰਪੁਰਬ ਨੂੰ ਅਸੀਂ ਸਾਰਿਆਂ ਨਾਲ ਰਲ ਕੇ ਮਿਲ ਕੇ ਮਨਾਈਏ, ਇਸ ਵਾਸਤੇ ਇਹ ਯਤਨ ਕਰਦੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਵੀ ਵੱਡੀਆਂ ਸੰਸਥਾਵਾਂ ਜਿਹੜੀਆਂ ਹਨ ਜਾਂ ਜਿਤਨੇ ਵੀ ਸ਼ਹਿਰ ਦੇ ਗੁਰਦੁਆਰਾ ਸਥਾਨ ਹਨ, ਉਹਨਾਂ ਸਾਰੀਆਂ ਪ੍ਰਬੰਧਕ ਕਮੇਟੀਆਂ ਨਾਲ ਸੰਪਰਕ ਕਰਕੇ ਸਾਰਿਆਂ ਦਾ ਪਿਆਰ ਸਹਿਯੋਗ ਲੈ ਕੇ ਇਹ ਸਮਾਗਮ ਕਰਦੇ ਹਨ, ਤਾਂ ਜੋ ਅਸੀਂ ਸਾਰੇ ਰਲ ਕੇ ਗੁਰੂ ਦਾ ਜਿਹੜਾ ਸੁਨੇਹਾ ਹੈ ਉਹ ਗੁਰੂ ਕੀਆਂ ਸੰਗਤਾਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਰਹੀਏ ਔਰ ਪਹੁੰਚਾਉਂਦੇ ਰਹੀਏ। ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਜਸਵੀਰ ਸਿੰਘ ਨੂੰ ਇਹ ਆਪ ਜੀ ਨਾਲ ਕੋਈ ਸ਼ਬਦ ਸਾਂਝੇ ਕਰਨ ਦੀ ਕਿਰਪਾਲਤਾ ਕਰਨ।